ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਤਾ ਹੈ ਇਲੈਕਸ਼ਨ ਦਾ ਦਿਨ ਹੈ, ਹਰ ਇੱਕ ਪਾਰਟੀ ਆਪਦਾ ਆਪਦਾ ਜ਼ੋਰ ਅਜ਼ਮਾਇਸ਼ ਕਰ ਰਹੀ ਹੈ। ਉਸ ਹਿਸਾਬ ਨਾਲ ਸਾਡੇ ਪਿੰਡ ਤੋਂ ਜਿਹੜੀ ਸਾਡੀ ਭੈਣ ਬਲਵਿੰਦਰ ਕੌਰ ਜਿਹੜੀ ਇਲੈਕਸ਼ਨ ਲੜ ਰਹੀ ਹੈ, ਸੋ ਅਸੀਂ ਅੱਜ ਪਿੰਡ ਕਮਰਿਆਂ 'ਚ ਖੜੇ ਹਾਂ, ਡੋਰ ਟੂ ਡੋਰ ਕਰ ਰਹੇ ਹਾਂ। ਸੋ ਸਾਡੀ ਸਾਰੇ ਸਾਥੀਆਂ ਨੂੰ ਅਪੀਲ ਹੈ, ਮੇਰੇ ਚਾਹਣ ਵਾਲਿਆਂ ਨੂੰ, ਬਰਾਦਰੀ ਨੂੰ ਪਿਆਰ ਕਰਨ ਵਾਲਿਆਂ ਨੂੰ, ਸਾਰੇ ਸਾਥੀਆਂ ਨੂੰ ਜਿੰਨੇ ਵੀ ਨੇ, ਕਿਉਂਕਿ ਇਹ ਜਿਹੜਾ ਮੁਕਾਬਲਾ ਹੈ ਬਲਾਕ ਸੰਮਤੀ ਦਾ, ਇਹ ਅਸੀਂ ਆਪਦੇ ਪੱਧਰ ਤੇ ਲੜ ਰਹੇ ਹਾਂ, ਆਪਦੇ ਲੈਵਲ ਤੇ ਲੜ ਰਹੇ ਹਾਂ। ਬੇਸ਼ੱਕ ਟਿਕਟ ਕਿਉਂਕਿ ਬੀਜੇਪੀ ਨਾਲ ਸੰਬੰਧ ਉਹ ਜਿਹੜੀ ਸਾਡੀ ਭੈਣ ਹੈ ਰੱਖਦੀ ਏ, ਉਹਨੂੰ ਟਿਕਟ ਉਧਰੋਂ ਮਿਲ ਗਈ, ਕਿਉਂਕਿ ਇਹਨਾਂ ਨੇ ਸਰਪੰਚੀ 'ਚ ਸਾਡਾ ਸਾਥ ਦਿੱਤਾ ਸੀ ਤੇ ਸਾਡਾ ਫਰਜ਼ ਬਣਦਾ ਇਹਨਾਂ ਦਾ ਸਾਥ ਦੇਣ ਦਾ। ਪਰ ਜਿਹੜਾ ਅਗਲੇ ਪਾਸੇ ਜਿਹੜਾ ਮੈਂ ਸੁਣ ਰਿਹਾ ਵੀ ਪ੍ਰਚਾਰ ਜਿਹੜਾ ਅੱਜ ਤੋਂ ਪਹਿਲਾਂ ਪਿੰਡ 'ਚ ਕੀਤਾ ਗਿਆ ਆਮ ਆਦਮੀ ਪਾਰਟੀ ਵੱਲੋਂ, ਜਿਹੜੇ ਕੈਂਡੀਡੇਟ ਵੱਲੋਂ, ਉਹ ਅਸੀਂ ਉਹਨਾਂ ਦੱਸ ਦੇਣਾ ਚਾਹੁੰਦੇ ਹਾਂ ਵੀ ਜਦੋਂ ਮੇਰੇ ਤੇ ਇੱਟਾਂ ਰੋੜਾ ਚੱਲ ਗਿਆ ਸੀ ਪਿੰਡ ਚੱਕ ਕਰਨੀ ਵਾਲੇ ਦੀ ਸਮੁੱਚੀ ਪੰਚਾਇਤ ਤੇ ਸਮੁੱਚੇ ਨਗਰ ਤੇ, ਉਹ ਅੱਜ ਕਮਰਿਆਂ ਵਾਲੇ ਵਾਸੀਆਂ ਨੂੰ ਅਪੀਲ ਹੈ, ਮੇਰੇ ਨੌਜਵਾਨ ਸਾਥੀਆਂ ਨੂੰ ਅਪੀਲ ਹੈ, ਤੁਸੀਂ ਮੈਨੂੰ ਭਲੀ ਭਾਂਤੀ ਜਾਣਦੇ ਜੇ ਵੀ ਉਹ ਇੱਟ ਰੋੜਾ ਜਦੋਂ ਅਸੀਂ ਨਸ਼ਾ ਬੰਦ ਕਰਨ ਗਏ ਸੀ ਤਾਂ ਉਦੋਂ ਸਾਡੇ ਤੇ ਜਿਹੜਾ ਚੱਲਿਆ ਸੀ, ਤੇ ਅੱਜ ਉਹੀ ਬੰਦੇ ਜਿਨ੍ਹਾਂ ਨੇ ਸਾਡੇ ਇੱਟ ਰੋੜੇ ਚਲਾਏ ਸੀ ਅੱਜ ਕਮਰਿਆਂ ਵਾਲੇ ਚ ਵੋਟਾਂ ਮੰਗ ਰਹੇ ਨੇ। ਸੋ ਸਾਰੇ ਕਮਰੇ ਵਾਲੇ ਭੈਣਾਂ ਭਰਾਵਾਂ ਨੂੰ ਸਾਡੀ ਅਪੀਲ ਹੈ, ਇਹਨਾਂ ਨੂੰ ਬਿਲਕੁਲ ਇਹਨਾਂ ਦਾ ਜਿਹੜਾ ਪੂਰਨ ਤੌਰ ਤੇ ਵੋਟਾਂ ਤੌਰ ਤੇ ਜਿਹੜਾ ਬਾਈਕਾਟ ਕੀਤਾ ਜਾਵੇ, ਕਿਉਂਕਿ ਜਿਹੜਾ ਵੀ ਬੰਦਾ ਨਸ਼ਿਆਂ ਨੂੰ ਪ੍ਰਮੋਟ ਕਰਦਾ ਹੈ, ਅੱਜ ਉਹਨਾਂ ਨੂੰ ਨਾਲ ਲੈ ਕੇ ਫਿਰਦੇ ਨੇ ਜਿਨ੍ਹਾਂ ਨੇ ਸਾਡੇ ਖਿਲਾਫ ਧਰਨੇ ਲਾਏ ਉਹਨਾਂ ਨਾਲ ਪਰਚਾ ਕਰਾਉਣ ਤੇ ਅੱਜ ਉਹ ਸਾਰੀਆਂ ਤਾਕਤਾਂ ਪਿੰਡ ਕਮਰੇ ਵਾਲੇ 'ਚ ਲੱਗੀਆਂ ਹੋਣ। ਤਾਂ ਮੇਰੇ ਨੌਜਵਾਨ ਵੀਰਾਂ ਨੂੰ, ਸਾਥੀਆਂ ਨੂੰ ਬੇਨਤੀ ਵੀ ਜਿਹੜੇ ਜਿਹੜੇ ਵੀਡੀਓ ਵੇਖਣ ਕਮਰਿਆਂ ਵਾਲੇ ਜਿੱਥੇ ਰਿਸ਼ਤੇਦਾਰੀ ਹੈ, ਸੋ ਸਾਡਾ ਸਾਥ ਦਿਓ। ਅਸੀਂ ਵੀ ਕਮਰਿਆਂ ਵਾਲੇ 'ਚ ਅੱਜ ਡੋਰ ਟੂ ਡੋਰ ਕਰ ਰਹੇ ਹਾਂ, ਸੋ ਜਿੰਨਾ ਹੋਵੇ ਸਾਥ ਸਾਡਾ ਸਾਥ ਦਿਓ ਜੇ।
ਇੱਕ ਵਾਰੀ ਫੇਰ ਜੈਕਾਰਾ ਲਾ ਦਈਏ, ਵਾਹਿਗੁਰੂ ਜੀ ਕਾ ਖਾਲਸਾ। ਪਹਿਲਾਂ ਤਾਂ ਆਪਦੇ ਆਪ ਤੇ ਤਾੜੀ ਮਾਰ ਦਿਓ ਜਿਹੜੇ ਰਾਤ ਨੂੰ ਪੌਣੇ ਦਸ ਵਜੇ ਤੱਕ ਆਉਂਦੇ। ਕਿੱਥੇ ਦਿਆਂਗੇ ਦੇਣੀਆਂ ਤੁਹਾਡੀਆਂ ਜਿੰਨਾ ਤੁਸੀਂ ਆਮ ਆਦਮੀ ਪਾਰਟੀ ਨੂੰ ਪਿਆਰ ਕਰਦੇ। ਤੁਹਾਡੀ ਸਰਕਾਰ ਆਈ, ਜੋ ਤੁਹਾਡਾ ਪੁੱਤਰ ਤੁਹਾਡਾ ਭਰਾ ਕਰ ਸਕਦਾ ਸੀ, ਮੈਂ ਆਪਦੇ ਕੰਨਿਓ ਕੋਈ ਕਮੀ ਨਹੀਂ ਛੱਡੀ। ਆਪਾਂ ਤਾਂ ਇਸ ਕਰਕੇ ਆਏ ਸੀ ਵੀ ਪੁਰਾਣਾ ਸਿਸਟਮ ਠੀਕ ਕਰਨਾ ਹੈ।
ਪਾਰਟੀ ਬਦਲ ਜਾਵੇ।
ਆਪਾਂ ਤਾਂ ਇਸ ਕਰਕੇ ਸਰਕਾਰ ਬਣਾਈ ਸੀ ਵੀ ਜਿਹੜਾ ਪੁਰਾਣਾ ਗੰਦ ਪਿਆ ਉਹ ਖਤਮ ਕਰਨਾ ਹੈ। ਸਾਨੂੰ ਵੀ ਪਤਾ ਸੀ ਸਾਡੇ ਚ ਆਸਤੀਨ ਦਾ ਸਭ ਤੁਰਿਆ ਫਿਰਦਾ, ਪਰ ਚਲੋ ਕੋਈ ਗੱਲ ਨਹੀਂ। ਪੰਜਾਬ ਸਰਕਾਰ ਨੇ ਪਹਿਲੇ ਫਾਰਮ ਭਰੇ ਸੀ ਬਿਜਲੀ ਦੇ, ਤੇ ਬਿਜਲੀ ਦੇ ਫਾਰਮ ਭਰੇ, ਛੇ ਸੌ ਯੂਨਿਟ ਵਾਲਾ ਵੀ ਕੋਡ ਕੱਢਿਆ। ਘਰਾਂ ਦੀ ਤਾਂ ਛੱਡੋ, ਖੇਤਾਂ ਦੀ ਵੀ ਲਾਈਟ ਚੌਵੀ ਚੌਵੀ ਘੰਟੇ ਲਿਆਤੀ। ਇਹ ਆਪਾਂ ਛੋਟੇ ਜ਼ਿਮੀਂਦਾਰ ਹਾਂ। ਫਿਰ ਸਰਕਾਰ ਨੇ ਕੀਤਾ ਵਾਅਦਾ ਵੀ ਮੈਰਿਟ ਤੇ ਨੌਕਰੀਆਂ ਮਿਲਣੀਆਂ ਚਾਹੀਦੀਆਂ। ਤੁਹਾਡੇ ਸਾਹਮਣੇ ਕਿੰਨੇ ਵੀ ਬੱਚੇ ਪਿੰਡ ਚ ਲੱਗੇ ਆ, ਸਾਡੀਆਂ ਭੈਣਾਂ ਲੱਗੇ, ਸਾਡੇ ਭਰਾ ਲੱਗੇ ਆ। ਗੁਰਦੁਆਰਾ ਸਾਹਿਬ ਵਾਰ ਲਓ, ਜੇ ਸਾਨੂੰ ਪਤਾ ਵੀ ਹੋਵੇ ਤਾਂ ਜਿਹੜੇ ਬੱਚੇ ਨੇ ਪੜ੍ਹਾਈ ਕੀਤੀ, ਪੇਪਰ ਦਿੱਤਾ, ਆਪਦੀ ਮਿਹਨਤ ਸਦਕਾ ਉਹ ਆਪਦੀ ਨੌਕਰੀ ਲੱਗ ਗਿਆ। ਕੋਈ ਪੰਜ ਪੰਜ ਨੌਕਰੀਆਂ ਵੀ ਛੱਡ ਕੇ ਲੱਗੇ ਹੈ। ਇਹ ਤੁਹਾਡੇ ਮੁੱਖ ਮੰਤਰੀ ਨੇ ਕੀਤਾ। ਅੱਜ ਤੱਕ ਕਿਸੇ ਤੇ ਵੀ ਹਿੰਮਤ ਨਹੀਂ ਸੀ ਜਿਹਨੇ ਮੈਰਿਟ ਤੇ ਨੌਕਰੀਆਂ ਕਰਕੇ ਦਿੱਤੀਆਂ। ਫੇਰ ਸਰਕਾਰ ਨੇ ਕਿਹਾ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਵੀ ਜਿਹੜਾ ਜ਼ਮੀਨੀ ਪਾਣੀ ਹੈ ਉਹ ਆਪਾਂ ਕੰਟਰੋਲ ਕਰੀਏ, ਨਹੀਂ ਸਾਰੇ ਟੱਬਰ ਨੂੰ ਕੈਂਸਰ ਹੋਈ ਜਾਂਦੀ ਹੈ, ਜਿਹੜੇ ਹਾਲਾਤ ਬਣੇ ਪਏ ਸੀ। ਤੁਹਾਡੇ ਸਾਹਮਣੇ ਪੀਣ ਵਾਲਾ ਪਾਣੀ ਅੱਜ ਵੀ ਲੋਕ ਟੈਂਪੂਆਂ ਦੇ ਮੁੱਲ ਖਰੀਦਦੇ ਆ। ਸਹੀ ਹੈ ਇਹ ਗੱਲ ਤੇ ਦੱਸ ਦਿਓ ਭਾਈ। ਉਹ ਇਕੱਠਿਆਂ ਹੀ ਚੱਲੋ। ਸਭ ਤੋਂ ਪਹਿਲਾ ਪ੍ਰੋਜੈਕਟ ਮੁੱਖ ਮੰਤਰੀ ਪੰਜਾਬ ਨੇ ਆਪਾਂ ਨੂੰ ਦਿੱਤਾ ਚਾਰ ਸੌ ਇੱਕੀ ਕਰੋੜ ਦਾ। ਘੱਟਿਆਂ ਲੱਗੀ ਜਾਂਦਾ, ਕਾਲੇ ਰੰਗ ਦੀ ਪਾਈਪਾਂ ਪਈ ਜਾਂਦੀਆਂ ਕਿ ਨਹੀਂ ਪਈ ਨੇ ਸੜਕਾਂ ਦੇ ਨਾਲ ਨਾਲ? ਹੋਰ ਤਿੰਨ ਚਾਰ ਮਹੀਨਿਆਂ ਤੱਕ ਨਹਿਰੀ ਪਾਣੀ ਸਾਫ਼ ਸੁਥਰਾ ਤੁਹਾਡੇ ਘਰਾਂ ਦੀ ਟੈਂਕੀਆਂ ਵਿੱਚ ਪਹੁੰਚਦਾ ਕਰ ਦੇਣਾ। ਉਸ ਗੱਲ ਦੀ ਤੁਹਾਨੂੰ ਮੁਬਾਰਕਬਾਦ ਹੈ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ।
ਫਿਰ ਸਰਕਾਰ ਨੇ ਕਿਹਾ ਭਾਈ ਜੇ ਪਿੰਡਾਂ ਨੂੰ ਗਰੀਬੀ ਖਤਮ ਕਰਨੀ ਹੈ ਤੇ ਆਪਾਂ ਸਕੂਲਾਂ ਦੀ ਨੁਹਾਰ ਬਦਲੀਏ, ਸਕੂਲਾਂ ਦਾ ਸਿਸਟਮ ਠੀਕ ਕਰੀਏ। ਪੰਜਾਬ ਸਰਕਾਰ ਨੇ ਹਰ ਪਿੰਡ ਵਿੱਚ ਕਿਸੇ ਪਿੰਡ ਨੂੰ ਕੀ ਚਾਹੀਦਾ ਸੀ, ਸਕੂਲ 'ਚ ਕਿਸੇ ਪਿੰਡ ਕੀ ਚਾਹੀਦਾ ਸੀ, ਕਿਸੇ ਪਿੰਡ 'ਚ ਕੀ ਚਾਹੀਦਾ ਸੀ। ਤੁਹਾਡੇ ਪਿੰਡ ਵਿੱਚ ਜਿਹੜਾ ਮਿਡਲ ਸਕੂਲ ਹੈ, ਇੱਕ ਰਿਪੇਅਰ ਗ੍ਰਾਂਟ ਆਈ ਪੌਣੇ ਦੋ ਲੱਖ ਰੁਪਏ ਦੀ। ਫਿਰ ਲਾਇਬ੍ਰੇਰੀ, ਖੇਡਾਂ ਦੇ ਵਰਦੀਆਂ ਤੇ ਚਾਰ ਲੱਖ ਅੱਸੀ ਹਜ਼ਾਰ ਰੁਪਏ ਆਇਆ। ਫਿਰ ਦੂਜੇ ਸਕੂਲ ਵਾਸਤੇ ਇੱਕ ਕਮਰਾ ਆਇਆ ਸੱਤ ਲੱਖ ਇਕਵੰਜਾ ਹਜ਼ਾਰ ਦਾ। ਆ ਬੱਚੇ ਨੂੰ ਪਤਾ ਨਾ, ਬੱਚੋ ਕਮਰਾ ਬਣ ਗਿਆ, ਟੀਵੀ ਲੱਗਿਆ ਹੈ।
ਸਾਰੇ ਲੱਗੇ ਬੈਠੇ।
ਫਿਰ ਰਿਪੇਅਰ ਗ੍ਰਾਂਟ ਉਹਦੀ ਵੀ ਆਈ ਤਿੰਨ ਲੱਖ ਅਠੱਤੀ ਹਜ਼ਾਰ ਰੁਪਇਆ ਤੇ ਪੰਜ ਲੱਖ ਸਤਾਈ ਹਜ਼ਾਰ ਰੁਪਇਆ ਹੋਰ ਹੈ, ਤਕਰੀਬਨ ਸੋਲਾਂ ਬਾਈ ਲੱਖ ਪਚਵੰਜਾ ਹਜ਼ਾਰ ਰੁਪਇਆ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਤੱਕ ਦਾ ਹਿਸਾਬ ਹੈ। ਨਵਾਂ ਹਾਲੇ ਹੋਰ ਦੇ ਦਿਆਂਗੇ ਜਦੋਂ ਅਗਲੀ ਵੀ ਆਇਆ। ਉੱਥੋਂ ਲੱਗ ਪੋ ਕਾਠਗੜ੍ਹ ਤੋਂ, ਕਾਠਗੜ੍ਹ ਤੋਂ ਲੱਗ ਪੋ ਕਾਠਗੜ੍ਹ ਤਰਾਨਵੇਂ ਲੱਖ ਰੁਪਇਆ ਦਿੱਤਾ ਹੈ। ਕਾਠਗੜ੍ਹ ਤੋਂ ਬਾਅਦ ਵੈਰੋ ਕੀ ਢਾਈ ਕਰੋੜ ਰੁਪਇਆ ਦਿੱਤਾ ਹੈ ਸਕੂਲ ਨੂੰ ਅਪਗ੍ਰੇਡ ਕਰਨ ਵਾਸਤੇ। ਇਹ ਉਹਦੀਆਂ ਲੈਬ ਆਉਂਦੀਆਂ ਜਿਹੜੀਆਂ ਪ੍ਰਾਈਵੇਟ ਸਕੂਲ 'ਚ ਵੀ ਹੈ ਨਹੀਂ ਜਲਾਲਾਬਾਦ। ਸਹੀ ਹੈ ਇਹ ਗੱਲ ਤਾਂ ਦੱਸ ਦਿਓ ਮਾੜਾ ਜਿਹਾ, ਸਹੀ ਹੈ? ਫੇਰ ਮਾਲਮਾਲ ਸਕੂਲ ਨੂੰ ਬਾਨਵੇਂ ਲੱਖ ਰੁਪਇਆ ਦਿੱਤਾ ਹੈ। ਫੇਰ ਢਾਬਾ ਦਾ ਭਾਰਤ ਸਕੂਲ ਉਹਨੂੰ ਵੀ ਤਰੇਹਠ ਲੱਖ ਰੁਪਇਆ ਦਿੱਤਾ ਹੈ। ਤੁਹਾਡੀ ਆ ਗਈ ਅਗਲੀ ਫੇਰ ਗ੍ਰਾਂਟ ਤੁਹਾਡੀ ਤਿਆਰ ਪਈ ਹੈ। ਇਸ ਗੱਲ ਦੀ ਵੀ ਮੁਬਾਰਕਬਾਦ ਹੈ ਤੁਹਾਨੂੰ ਸਾਰਿਆਂ ਨੂੰ। ਫਿਰ ਅਸੀਂ ਕਹਿੰਦੇ ਸੀ ਵੀ ਸਾਡੀ ਨੌਜਵਾਨੀ ਰੁਲ ਗਈ ਤੇ ਸਾਡੀ ਨੌਜਵਾਨੀ ਬਚਾਉਣ ਵਾਸਤੇ ਕੀ ਸਕੀਮ ਲਾਈਏ? ਸਰਕਾਰ ਨੇ ਯੁੱਧ ਨਸ਼ਾ ਵਿਰੁੱਧ ਚਲਾਇਆ, ਬੜੇ ਬੰਦੇ ਤੇ ਕਾਰਵਾਈਆਂ ਕੀਤੀਆਂ, ਹਜ਼ਾਰਾਂ ਬੰਦਿਆਂ ਦੇ ਪਰਚੇ ਦਿੱਤੇ, ਹਜ਼ਾਰਾਂ ਬੰਦਿਆਂ ਦੇ ਕਾਰਵਾਈਆਂ ਕੀਤੀਆਂ। ਫਿਰ ਇਹ ਸੋਚਿਆ ਵੀ ਐ ਵੀ ਨਹੀਂ ਕੰਮ ਚੱਲਣਾ, ਪਰ ਘੱਟੋ ਘੱਟ ਪਹਿਲ ਤਾਂ ਕੀਤੀ। ਜਿਹੜੇ ਨਸ਼ੇ ਦੇ ਸਮਗਲਰ ਸੀ ਉਹਨਾਂ ਦੇ ਘਰ ਢਾਏ, ਉਹਨਾਂ ਦੀ ਚੂੜੀਆਂ ਕਸੀਆਂ। ਫਿਰ ਪੰਜਾਬ ਸਰਕਾਰ ਨੇ, ਮੁੱਖ ਮੰਤਰੀ ਪੰਜਾਬ ਨੇ ਤੇ ਕੇਜਰੀਵਾਲ ਸਾਹਿਬ ਨੇ ਅਨਾਉਂਸ ਕੀਤਾ ਵੀ ਅਸੀਂ ਪੰਜਾਬ ਨੂੰ ਖੇਡਾਂ ਦੀ ਹੱਬ ਬਣਾਵਾਂਗੇ। ਚਾਲੀ ਸਟੇਡੀਅਮ ਜਲਾਲਾਬਾਦ ਚਾਹੇ ਸਤਾਰਾਂ ਕਰੋੜ ਤੀਹ ਲੱਖ ਦੇ, ਜਿਹਦੇ ਵਿੱਚ ਕੱਟੀਆਂ ਵਾਲੇ ਪਿੰਡ ਦੇ ਵਿੱਚ ਸਟੇਡੀਅਮ ਬਣੀ ਜਾਂਦਾ ਵੱਡਾ ਟੌਪ ਦਾ। ਛਿਆਲੀ ਲੱਖ ਦੀ ਲਾਗਤ ਨਾਲ ਤਾਂ ਪਹਿਲਾਂ ਵੱਡਾ ਸੀ। ਫਿਰ ਆਪਾਂ ਉਹਨੂੰ ਬਾਈ ਇੱਕ ਮਿੰਟ ਯਾਰ, ਫਿਰ ਆਪਾਂ ਸੋਚਿਆ ਵੀ ਉਹਨੂੰ ਵੱਡਾ ਕਰ ਦਈਏ। ਵੱਡਾ ਕਰਕੇ ਤਕਰੀਬਨ ਸੱਠ ਲੱਖ ਰੁਪਏ ਦੀ ਲਾਗਤ ਨਾਲ ਕੱਟੀਆਂ ਵਾਲੇ ਵੱਡਾ ਸਟੇਡੀਅਮ ਬਣੂਗਾ, ਜਿੱਥੇ ਸਾਡੇ ਜਵਾਕ ਭੱਜਿਆ ਕਰਨਗੇ, ਟ੍ਰੇਨਿੰਗ ਲਿਆ ਕਰਨਗੇ। ਹੁਣ ਕਿਸੇ ਨੂੰ ਦੂਜੇ ਪਿੰਡ ਜਾਣ ਦੀ ਲੋੜ ਨਹੀਂ ਪੈਣੀ। ਇਹ ਗੱਲ ਯਾਦ ਰੱਖਿਆ ਜੇ, ਸਾਡੀਆਂ ਧੀਆਂ ਦੌੜਿਆ ਕਰਨਗੀਆਂ ਉੱਥੇ, ਵੇਖ ਲਿਆ ਜੇ। ਜਿੱਦਣ ਬੰਦ ਨਹੀਂ ਹੋਇਆ ਭਾਈ ਸਾਹਿਬ, ਪਹਿਲਾਂ ਛੋਟਾ ਬਣਾਉਣ ਲੱਗੇ ਸੀ, ਠੀਕ ਹੈ, ਹੁਣ ਉਹਨੂੰ ਐਕਸਟੈਂਡ ਕਰਕੇ ਵੱਡਾ ਬਣਾਉਣ ਲੱਗਿਆ। ਉਹਦੇ ਵਾਸਤੇ ਪੈਸਿਆਂ ਦੀ ਮੰਗ ਹੋਰ ਕੀਤੀ ਹੈ, ਠੀਕ ਹੈ। ਇਹ ਐਡਾ ਪੋਲਾ ਨਹੀਂ ਗਾ ਤੁਹਾਡਾ ਐਮਐਲਏ, ਇਹ ਤੁਹਾਡੇ ਸਰਪੰਚ ਦਾ ਨਹੀਂ ਗਾ ਪਲਟੀ ਮਾਰ ਕੇ ਇੱਧਰ ਤੇ ਪਲਟੀ ਮਾਰ ਕੇ ਇੱਧਰ, ਮੇਰੀ ਗੱਲ ਯਾਦ ਰੱਖਿਆ।
ਨਾਲੇ ਮੈਂ ਆਪਦੇ ਛੋਟੇ ਭਰਾ ਤੋਂ ਵੱਧ ਪਿਆਰ ਕੀਤਾ,
ਕੋਈ ਸ਼ੱਕ ਕੋਈ ਸ਼ੱਕ ਵਾਲੀ ਗੱਲ ਨਹੀਂ।
ਕੋਈ ਕਮੀ ਨਹੀਂ ਛੱਡੀ। ਇਹਨੇ ਵੀ ਉਲਟ ਜਾ ਕੇ ਉਹਦੀਆਂ ਵੋਟਾਂ ਮੰਗ ਕੇ ਗਿਆ ਸੀ ਵੀ ਨੌਜਵਾਨ ਮੁੰਡਾ ਚੱਲ ਪਿੰਡ ਦੀ ਤਰੱਕੀ ਕਰਾਊਗਾ। ਮੈਨੂੰ ਨਹੀਂ ਪਤਾ ਪਿੰਡ ਵਾਲਾ ਡੰਗ ਮਾਰਦਾ ਫਿਰੂਗਾ। ਦੱਸੋ ਵੀ ਕੋਈ ਗੱਲ ਨਹੀਂ, ਬੇਫਿਕਰ ਰਹੋ, ਇਹ ਸਮਾਂ ਇੱਥੇ ਹੀ ਹੈ, ਇਹ ਸਮਾਂ ਇੱਥੇ ਹੀ ਹੈ। ਫੇਰ ਇੰਟਰਲੋਕ ਟਾਇਲ ਆਈ ਚਾਰ ਲੱਖ ਦੇ ਨੜਿਨਵੇਂ ਪੰਜ ਲੱਖ ਦੀ ਪਾਸ ਕਰਾਤੀ। ਫਿਰ ਇੰਟਰਲੋਕ ਸਾਢੇ ਨੌ ਲੱਖ ਦਾ ਕੰਮ ਮੁਕੰਮਲ ਕਰਾਤਾ, ਜਿਹੜੇ ਤੁਹਾਡੇ ਸਾਹਮਣੇ ਨਹਿਰ ਦੇ ਨਾਲ ਸਾਫ਼ ਸੁਥਰਾ ਹੋਇਆ ਪਿਆ। ਫਿਰ ਨਹਿਰੀ ਖਾਲ ਸਾਢੇ ਤੇਰਾਂ ਲੱਖ ਦੇ ਪਾਸ ਕਰਾਏ। ਫਿਰ ਛੇ ਲੱਖ ਚੌਦਾਂ ਹਜ਼ਾਰ ਦੇ ਨਹਿਰੀ ਖਾਲ ਇੱਕ ਕੰਪਲੀਟ ਕਰਾਇਆ। ਇੱਕ ਸਕੂਲ 'ਚ ਕਿਚਨ ਸ਼ੈੱਡ ਬਣਾਇਆ ਚਾਰ ਲੱਖ ਪਚਾਸੀ ਹਜ਼ਾਰ ਦਾ। ਗਲੀਆਂ ਵਾਸਤੇ ਦੋ ਲੱਖ ਫੇਰ ਦਿੱਤਾ, ਦੋ ਲੱਖ ਚੁਰਾਨਵੇਂ ਹਜ਼ਾਰ ਰੁਪਇਆ ਫੇਰ ਦਿੱਤਾ। ਫਿਰ ਖੇਡਾਂ ਦੇ ਮੈਦਾਨ ਵਾਸਤੇ ਤੁਹਾਨੂੰ ਦੱਸਤਾ ਹੈ। ਉਸ ਤੋਂ ਬਾਅਦ ਆ ਗਈ ਸੋਲਾਂ ਕੇ ਸਤਾਰਾਂ ਲੱਖ ਦੀ, ਜਦੋਂ ਪਿੰਡ ਦੇ ਵੜਦੇ ਸੀ ਕੋਰ ਹੈਗਾ ਸੀ, ਸਹੀ ਹੈ, ਉਹ ਬਣਾ ਕੇ ਦਿੱਤੀ ਸੜਕ। ਚਲੋ ਨਾ ਥੋੜੀ ਜਿਹੀ ਰਹਿ ਗਈ, ਆਪਾਂ ਫੇਰ ਬਣਾ ਦਿਆਂਗੇ, ਇਹਦੇ ਚ ਕੋਈ ਕਮੀ ਨਹੀਂ। ਪਰ ਹਾਂ, ਆਪਦੇ ਵੱਲੋਂ ਇੱਕ ਐਸ ਦੀਵਾਲੀ ਵਾਲੇ ਦਿਨ ਚਾਰ ਲੱਖ ਰੁਪਇਆ ਦੇ ਕੇ ਟੌਪ ਦੀ ਲਾਇਬ੍ਰੇਰੀ ਤੁਹਾਡੇ ਪਿੰਡ ਚ ਬਣਾ ਕੇ ਦੇਣੀ ਹੈ, ਇਹ ਵੀ ਯਾਦ ਰੱਖਿਓ। ਲਾਇਬ੍ਰੇਰੀਆਂ ਐਡੇ ਦੇ ਲੀਡਰ ਰਹੇ ਜਿਹੜੇ ਕੱਲੇ ਗੱਲਾਂ ਨਾਲ ਹੀ ਵੋਟਾਂ ਲੈ ਜਾਂਦੇ ਸੀ। ਵੋਟਾਂ ਤਾਂ ਲਈਆਂ ਤੇ ਸਾਡੇ ਨਾਲ ਗੱਲਾਂ ਕਰਕੇ ਵੀ ਇੱਕ ਮੌਕਾ ਦੇ ਦਿਓ। ਜਿਹੜੇ ਪੁਰਾਣੇ ਹੁੰਦੇ ਆ ਨਾ, ਪੁਰਾਣੇ ਤੂੰ ਪਾਸੇ ਹੋ ਮਾੜਾ ਜਿਹਾ, ਤੂੰ ਵਿੱਚ ਇੱਕ ਵੀਡੀਓ ਬਣ ਜਾਂਦਾ। ਜਿਹੜੇ ਪੁਰਾਣੇ ਲੀਡਰ ਹੁੰਦੇ ਆ, ਜਿਹਦੇ ਤਲਵੇ ਤੁਹਾਡੇ ਵਾਲਾ ਚੱਕਦਾ ਫਿਰਦਾ, ਉਹਨੂੰ ਵੀ ਪੁੱਛ ਰਹੇ ਕਿ ਕਿੰਨਾ ਕੁ ਮਾਲ ਦੇ ਗਿਆ ਤੁਹਾਡੇ ਪਿੰਡ ਚ। ਠੀਕ ਹੈ ਇਹ ਗੱਲ ਤੇ ਇਹ ਤਾਂ ਨਹੀਂ ਵੀ ਸਰਕਾਰ ਨਹੀਂ ਰਹੀ, ਸਰਕਾਰ ਵੀ ਰਹੀ ਹੈ।
ਸਹੀ ਹੈ ਜੀ, ਸਹੀ ਹੈ।
ਤੀਹ ਚਾਲੀ ਸਾਲ ਬਾਅਦ ਕੀਤਾ ਸਰਕਾਰ ਨੇ। ਮਾੜਾ ਜਿਹਾ ਪੁੱਛ ਰਿਹਾ ਜੇ ਜਿਹਦੇ ਸੋਹਲੇ ਗਾਉਂਦਾ ਫਿਰਦਾ ਹੈ ਵੀ ਕੀ ਹੋਇਆ, ਕੀ ਕੁਛ ਕੀਤਾ ਹੈ। ਗੱਲਾਂ ਨਹੀਂ ਹੋਣੀਆਂ, ਗੱਲਾਂ ਕਰਨੀਆਂ ਬੜੀਆਂ ਸੌਖੀਆਂ ਹੈ।
ਗੋਲਡੀ ਸਾਹਿਬ।
ਅਸੀਂ ਤਾਂ ਇਹ ਸੋਚਿਆ ਵੀ ਆਹ ਸਾਡੀਆਂ ਬੇਟੀਆਂ ਖੜੀਆਂ ਬਰਾਬਰ ਦੀਆਂ ਹੱਕਦਾਰ ਹੈ, ਪੰਜਾਹ ਪਰਸੈਂਟ ਬਰਾਬਰ ਦਾ ਕੋਟਾ ਹੈ, ਪੰਜਾਹ ਪਰਸੈਂਟ ਬਰਾਬਰ ਹੱਕ ਦਾ ਹੀ ਹੈ। ਆਹ ਫੋਟੋ ਲਾਉਣੀ ਹੈ, ਵੇਖ ਲਓ ਸੌਖੀ ਨਹੀਂ ਗੀ। ਇਹ ਫੋਟੋ ਲੱਗ ਕੇ ਜਦੋਂ ਤੁਹਾਡੀ ਕਮਾਨ ਸੰਭਾਲੂਗੀ, ਆਪਦੇ ਪਿੰਡਾਂ ਤੇ ਗ੍ਰਾਂਟ ਲਿਆਊਗੀ, ਫੇਰ ਇਸ ਕੁੜੀ ਦੀ ਕਦਰ ਹੋਊਗੀ। ਮੇਰੀ ਗੱਲ ਯਾਦ ਰੱਖਿਆ, ਜਾ ਕੇ ਨਹੀਂ ਪੈਂਦੀ।
ਬਾਕੀ ਸਵਾਰੀ ਆਦੇ ਸਮਾਨ ਦੀ ਆਪ ਜ਼ਿੰਮੇਵਾਰ ਹੈ। ਕਿਉਂ ਜੀ? ਕੋਈ ਗੱਲ ਨਹੀਂ, ਇਹ ਮੇਰਾ ਵੱਡਾ ਭਰਾ, ਅੱਗੇ ਮੇਰੇ ਤੋਂ ਠੱਗੀ ਵੱਜ ਗਈ, ਮਿੱਤਰਾ ਮਾਫੀ ਉਸ ਗੱਲ ਵਾਸਤੇ। ਕਿਉਂ ਜੀ? ਇਹ ਅੱਜ ਕੀ ਇਹ ਵੀ ਦੱਸ ਦਿਆਂ, ਇਹ ਵੀ ਤੈਨੂੰ ਦੱਸ ਦਿਆਂ, ਅੱਜ ਤੋਂ ਬਾਅਦ ਮੇਰੇ ਘਰੇ ਤੁਹਾਡੇ ਵਾਲਾ ਨਹੀਂ ਵੜਦਾ, ਮੇਰੀ ਗੱਲ ਯਾਦ ਰੱਖਿਆ ਜੀ, ਠੀਕ ਹੈ? ਕੋਈ ਗੱਲ ਨਹੀਂ। ਨਾਲੇ ਇੱਕ ਗੱਲ ਹੋਰ ਸੁਣ ਲਓ, ਜਿਹਨੇ ਜਿਹਨੇ ਕੋਈ ਹਜ਼ਾਰ ਰੁਪਈਆ ਲਿਆ, ਗੁਰਦੁਆਰੇ ਸਹੁੰ ਚੁਕਾਊਂਗਾ, ਮੁੱਕਰ ਨਹੀਂ ਦੇਣਾ ਪਰ, ਠੀਕ ਹੈ? ਗੁਰਦੁਆਰੇ ਜਿਹਨੇ ਕੋਈ ਹਜ਼ਾਰ ਰੁਪਈਆ ਲਿਆ, ਗੁਰਦੁਆਰੇ ਮੱਥਾ ਟੇਕ ਕੇ ਐਫੀਡੇਵਿਟ ਦੇ ਦੇ। ਜੇ ਚੀਕਾਂ ਨਾ ਕਢਾਤੀਆਂ ਤਾਂ ਮੈਨੂੰ ਕਿ ਪਿਓ ਦਾ ਪੁੱਤ ਨਾ ਕਿਹਾ ਜੀ, ਮੇਰੀ ਗੱਲ ਸੁਣੋ। ਬਾਕੀ ਇੱਕ ਮਿੰਟ ਬੋਲੋ, ਇੱਕ ਮਿੰਟ ਕਹਿ ਦੀ ਬਾਕੀ ਇੱਥੇ ਖੜ ਜਾਓ ਬਸ। ਹਾਲੇ ਤਾਂ ਹਾਲੇ ਤਾਂ ਥੋੜੀ ਪਰੇਸ਼ਾਨੀ, ਜਿਹੜੇ ਪੰਜ ਪੰਜ ਸੌ ਮੰਗਦਾ ਫਿਰਦਾ, ਮੈਨੂੰ ਹੀ ਪਤਾ ਹੈ। ਮੈਂ ਮੂੰਗਫਲੀ ਵੇਚ ਕੇ ਵੱਡਾ ਨਹੀਂ ਹੋਇਆ, ਮੇਰੀ ਗੱਲ ਸੁਣ ਲਓ, ਉਹ ਰਿਕਾਰਡਿੰਗ ਮੇਰੇ ਕੋਲ ਹੈ। ਮੈਂ ਬੋਲਿਆ ਨਹੀਂ ਵੀ ਚੱਲ ਛੱਡ, ਕੀ ਕਹਿਣਾ, ਕਈ ਵਾਰੀ ਜਵਾਕ ਕੋਲ ਗਲਤੀ ਹੋ ਜਾਂਦੀ ਹੈ, ਪਰ ਜਿਹੜੇ ਪਿੰਡਾਂ ਦੇ ਬੂਟਾ ਲਾਇਆ ਹੋਵੇ ਤੇ ਆਪਾਂ ਉਹਨੂੰ ਵੀ ਚਿੱਬਾ ਫੇਰ ਕੇ ਡੰਗ ਮਾਰਨ ਲੱਗ ਜਾਈਏ, ਐ ਨਹੀਂ ਗੱਲ ਬਣਦੀ, ਠੀਕ ਹੈ? ਜਿੱਥੇ ਮਰਜ਼ੀ ਫੁੱਲ ਫੁੱਲਾਂ ਚੱਕੀ ਫਿਰੀ, ਇਹ ਸਮਾਂ ਲੰਘ ਗਿਆ ਫੁੱਲਾਂ ਫਲਾਂ ਦਾ। ਕਿਉਂ ਜੀ? ਜਿਹੜੇ ਸਾਡੇ ਕਿਸਾਨਾਂ ਨੂੰ ਖਾ ਗਏ, ਜਿਹੜੇ ਸਾਡੀ ਜਵਾਨੀ ਖਾ ਗਏ, ਤੇ ਜਿਹਦੇ ਨਾਲ ਤੁਰੇ ਫਿਰਦੇ ਚਿੱਟਾ ਲਿਆਉਣ ਲਈ ਅਕਾਲੀ ਦਲ ਤੇ ਬੀਜੇਪੀ ਸਰਕਾਰ ਹੈ, ਹੋਰ ਨਹੀਂ ਹੈ ਕੋਈ। ਅਸੀਂ ਤਾਂ ਦੋ ਹਜ਼ਾਰ ਬਾਈ ਚ ਆਏ ਸੀ, ਅੱਜ ਤਾਈਂ ਕੋਈ ਇਹ ਨਹੀਂ ਕਹਿ ਸਕਦਾ ਬਈ ਕਿਸੇ ਨੂੰ ਕਦੇ ਗਲਤ ਕੀਤਾ ਹੋਵੇ। ਸਾਢੇ ਤਿੰਨ ਸਾਲਾਂ 'ਚ ਕੋਈ ਉਂਗਲ ਖੜੀ ਕਰਕੇ ਵੀ ਨਹੀਂ ਕਹਿ ਸਕਦਾ ਵੀ ਕਿਸੇ ਨੇ ਠੱਗੀ ਮਾਰੀ ਹੋਵੇ। ਅੱਛਾ ਤੂੰ ਬਾਈ ਮਾੜਾ ਪਿੱਛੇ, ਬਾਈ ਮਾੜਾ ਪਿੱਛੇ, ਤੂੰ ਤਾਂ ਹੁੰਦਾ ਨਹੀਂ, ਮੈਂ ਹੀ ਉੱਤੇ ਚੜ੍ਹਨਾ। ਬਾਕੀ ਇੱਕ ਬੇਨਤੀ ਹੈ ਤੁਹਾਨੂੰ ਹੱਥ ਜੋੜ ਕੇ, ਢਾਈ ਕਰੋੜ ਰੁਪਇਆ ਪਹਿਲਾਂ ਆਉਂਦਾ ਸੀ ਬਲਾਕ ਸੰਮਤੀ ਦਾ, ਹੁਣ ਗੁਰੂ ਸਾਹਿਬ ਵਾਲੇ ਚਾਲੀ ਪਿੰਡ ਵੀ ਆਪਣੇ ਕੋਲ ਆ ਗਏ ਹੈ। ਤਕਰੀਬਨ ਤਿੰਨ ਕਰੋੜ ਰੁਪਇਆ ਬਲਾਕ ਸਮਿਤੀ ਨੂੰ ਆਊਗਾ ਹਰੇਕ ਸਾਲ।
ਤੇ ਸਵਾ ਕਰੋੜ ਰੁਪਈਆ ਇਹ ਜਿਹੜਾ ਮੁੰਡਾ ਰਮਨ ਖੜਾ, ਆਪਣਾ ਛੋਟਾ ਭਰਾ ਹੈ ਰੱਤੂ ਹੋਏ ਤੋਂ, ਇਹਨੂੰ ਸਵਾ ਕਰੋੜ ਰੁਪਏ ਦੇ ਹਿੱਸੇ ਵੀ ਆਇਆ ਕਰੂਗਾ ਆਪਣੀ ਜ਼ਿਲ੍ਹਾ ਪ੍ਰੀਸ਼ਦ ਸਾਰੇ ਮੈਂਬਰਾਂ ਦਾ। ਠੀਕ ਹੈ ਜੀ। ਸਵਾ ਚਾਰ ਤੇ ਪੰਜ ਕਰੋੜ ਤੁਹਾਡੇ ਮੁੱਖ ਮੰਤਰੀ ਨੇ ਤੁਹਾਡੇ ਐਮਐਲਏ ਨੂੰ ਦਿੱਤਾ ਹੈ। ਹਰ ਸਾਲ ਜਿੱਥੇ ਮਰਜ਼ੀ ਲਾ, ਜਿਹੜੀ ਲਾਇਬ੍ਰੇਰੀ ਉਸੇ ਪੈਸੇ ਚੋਂ ਆਈ ਹੈ। ਤਕਰੀਬਨ ਨੌ ਦਸ ਕਰੋੜ ਰੁਪਇਆ ਜਦੋਂ ਆਊਗਾ ਤੇ ਕੰਡੀਆਂ ਵਿੱਚ ਕੁਝ ਨਵਾਂ ਕੰਮ ਹੋਇਆ ਕਰੂਗਾ, ਯਾਦ ਰੱਖੋਗੇ। ਠੀਕ ਹੈ ਜੀ। ਬਾਕੀ ਇੱਕ ਥੋੜੀ ਪਾਈਪਲਾਈਨ ਵੀ ਪਵਾਈ ਸੀ ਨਿਕਾਸੀ ਵਾਲੀ, ਆਈ ਸੀ ਕਿ ਨਹੀਂ ਪਾਈ ਸੀ? ਪਾਈ ਸੀ, ਹੌਲੀ ਹੌਲੀ ਪਤਾ ਲੱਗੂਗਾ ਤੁਹਾਨੂੰ ਆਲੇ ਖੜ ਕੇ। ਠੀਕ ਹੈ, ਕੋਈ ਨਹੀਂ, ਕਿਉਂ ਘਬਰਾਉਂਦੇ ਜੇ? ਬੜਾ ਕੋਈ ਨਿਕਲੂਗਾ ਸੱਪ ਬਾਹਰ, ਕਿਉਂ ਘਬਰਾਉਂਦੇ ਜੇ? ਠੀਕ ਹੈ। ਬਾਕੀ ਦਾ ਮੇਰੀ ਤੁਹਾਨੂੰ ਇੱਕ ਬੇਨਤੀ ਹੈ, ਜੇ ਸਾਢੇ ਤਿੰਨ ਸਾਲਾਂ 'ਚ ਕਿਸੇ ਨੂੰ ਨਜਾਇਜ਼ ਤੰਗ ਕੀਤਾ ਹੋਵੇ, ਕਿਸੇ ਤੇ ਨਜਾਇਜ਼ ਪਰਚਾ ਦਿੱਤਾ ਹੋਵੇ, ਸਾਨੂੰ ਇੱਕ ਵੋਟ ਵੀ ਨਾ ਪਾਓ, ਕੋਈ ਇਤਰਾਜ਼ ਨਹੀਂ। ਠੀਕ ਹੈ। ਜੇ ਸਾਢੇ ਤਿੰਨ ਸਾਲਾਂ 'ਚ ਤੁਹਾਨੂੰ ਲੱਗਦਾ ਵੀ ਆਮ ਆਦਮੀ ਪਾਰਟੀ ਨੇ ਕੰਮ ਕੀਤਾ ਹੋਵੇ ਤੇ ਆਮ ਆਦਮੀ ਪਾਰਟੀ ਨੇ ਲੋਕਾਂ ਦਾ ਸਾਥ ਦਿੱਤਾ ਹੋਵੇ, ਇੱਕ ਵਾਰੀ ਸਾਡੀ ਭੈਣਾਂ ਸ਼ਹਿਰਾਂ ਨੇ ਬਣਾ ਦਿਓ, ਬਾਕੀ ਤੁਹਾਡੇ ਸਾਰੇ ਲਾਂਭੇ ਲਾ ਦੂੰਗਾ ਮੈਂ। ਤੇ ਨਾਲੇ ਜੇ ਕੋਈ ਫਾਰਮਾਂ ਦੇ ਪੈਸੇ ਮੰਗੇ, ਹੁਣ ਚੁੱਕਣਾ ਨਹੀਂਗਾ। ਇਸੇ ਕਰਕੇ ਤੁਸੀਂ ਗੋਲਡੀ ਨੂੰ ਐਮਐਲਏ ਬਣਾਇਆ ਸੀ। ਠੀਕ ਹੈ, ਇਸੇ ਕਰਕੇ ਹੀ ਗੋਲਡੀ ਨੂੰ ਤੁਸੀਂ ਐਮਐਲਏ ਬਣਾਇਆ ਸੀ ਵੀ ਕੰਮ ਠੀਕ ਹੋਣਾ ਚਾਹੀਦਾ ਹੈ। ਪਰ ਜੇ ਕੋਈ ਸਾਡੇ ਚ ਗੰਦੀ ਮੱਛੀ ਨਿਕਲ ਜਾਵੇ, ਜੇ ਮੁੱਖ ਮੰਤਰੀ ਮੰਤਰੀ ਅੰਦਰ ਦੇ ਸਕਦਾ ਹੈ, ਜੇ ਮੁੱਖ ਮੰਤਰੀ ਐਮਐਲਏ ਅੰਦਰ ਦੇ ਸਕਦਾ ਹੈ, ਫਿਰ ਵੀਰ ਮੇਰੇ ਜਿਹਨੇ ਠੱਗੀ ਮਾਰੀ ਯਾਦ ਮੈਂ ਵੀ ਨਹੀਂ ਕਰਨਾ, ਮੇਰੀ ਗੱਲ ਯਾਦ ਰੱਖਿਆ ਜੀ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ,
ਠੀਕ ਹੈ। ਦੋ ਦਿਨ ਤੁਹਾਡੇ ਕੋਲ, ਕੱਲ ਤੇ ਪਰਸੋਂ ਦਾ, ਕੱਲ ਤੇ ਪਰਸੋਂ ਦੇ ਦੋ ਦਿਨ ਹੈ ਤੁਹਾਡੇ ਕੋਲ। ਦੋ ਦਿਨਾਂ 'ਚ ਭਾਵੇਂ ਝੋਲੀ ਅੱਡਣੀ ਪਵੇ, ਭਾਵੇਂ ਮਿਹਨਤ ਕਰਨੀ ਪਵੇ, ਹਰੇਕ ਘਰੇ ਜਾ ਕੇ ਬੇਨਤੀ ਕਰੋ। ਨਾਲੇ ਜਿਹੜੇ ਦੁਮਈ ਹੁੰਦੀ ਨਾ ਦੁਮਈ, ਉਹਨਾਂ ਨੂੰ ਪਤਾ ਲੱਗ ਹੁੰਦਾ ਕੀ ਹੈ। ਜਿਹੜੇ ਲੋਕਾਂ ਦਾ ਪਿਆਰ ਹੈ, ਇਹ ਗੱਦਾਰਾਂ ਨਾਲ ਨਹੀਂ ਰਹਿੰਦਾ, ਹਮੇਸ਼ਾ ਚੰਗੇ ਲੋਕਾਂ ਨਾਲ ਰਹਿੰਦਾ, ਯਾਦ ਰੱਖਣਗੇ। ਸਹੀ ਹੈ ਨਾ?
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ ਜਿੰਦਾਬਾਦ।
ਇੱਕ ਬੇਨਤੀ ਹੋਰ ਹੈ, ਇੱਕ ਬੇਨਤੀ ਤੁਹਾਨੂੰ ਹੋਰ ਹੈ, ਇੱਕ ਬੇਨਤੀ ਹੋਰ ਹੈ, ਸੁਣ ਲਓ। ਆਉਣ ਵਾਲੀ ਚੌਦਾਂ ਤਰੀਕ ਨੂੰ ਦੋ ਪਰਚੀਆਂ ਮਿਲੀਆਂ, ਅੱਧੀ ਮਸ਼ੀਨ ਤੇ ਵੋਟਾਂ ਨਹੀਂ ਪੈਣੀਆਂ, ਦੋ ਪਰਚੀਆਂ ਮਿਲਣੀਆਂ।
ਤੇ ਝਾੜੂ ਬਿਨਾਂ ਤੁਹਾਡਾ ਗੁਜ਼ਾਰਾ ਹੈ ਨਹੀਂ। ਨਹੀਂ ਹੈਗਾ ਨਾ?
ਨਹੀਂ।
ਝਾੜੂ ਬਿਨਾਂ ਤੁਹਾਡਾ ਗੁਜ਼ਾਰਾ ਹੈ ਨਹੀਂ। ਦੋ ਵੋਟਾਂ ਇੱਕ ਦਾ ਪਾਉਣੀ ਆ ਆਸ਼ਾ ਰਾਣੀ ਨੂੰ। ਤੁਸੀਂ ਨਾਮ ਨਹੀਂ ਵੇਖਣਾ, ਸਿੱਧਾ ਝਾੜੂ ਵੇਖਣਾ, ਠਾਹ ਠੱਪਾ ਮਾਰ ਦੇਣਾ, ਬਾਕੀ ਮੇਰਾ ਕੰਮ
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ
ਨਾਲੇ ਇੱਕ ਗੱਲ ਹੋਰ ਸੁਣ ਲਓ, ਜਿਹੜੇ ਤੁਹਾਡੇ ਮਕਾਨ ਅਪਲਾਈ ਹੋਏ ਸੀ, ਕੀਤੇ ਸੀ ਨਾ, ਉਹ ਸਾਰੇ ਮਨਜ਼ੂਰ ਕਰ ਦਿੱਤੇ ਗਏ ਹੈ। ਠੀਕ ਹੈ?
ਜਿੰਦਾਬਾਦ!
ਛੇਤੀ
ਜਿੰਦਾਬਾਦ!
ਸ਼ਹਿਰਾਂ ਦੇ ਸ਼ਹਿਰਾਂ ਦੇ ਕੋਠੇ ਆ ਗਏ, ਉਹਨਾਂ ਦੇ ਪੈਸੇ ਵੀ ਵੰਡ ਦਿੱਤੇ ਗਏ ਹੈ। ਮੈਂ ਹਫਤਾ ਪਹਿਲੇ ਹੀ ਵੰਡੇ ਹੈ। ਹੁਣ ਕੋਡ ਲੱਗਿਆ, ਪਿੰਡਾਂ ਦੇ ਮਹੀਨਾ ਠਹਿਰ ਕੇ ਆਉਣਗੇ। ਤੁਹਾਡੇ ਘਰੇ ਖਜ਼ਾਰ ਹਰੇਕ ਦਾ ਘਰ ਪਹੁੰਚਦਾ ਕਰ ਦੂੰਗਾ। ਇਹ ਮੇਰੀ ਜ਼ਬਾਨ ਹੈ ਕਿ ਤੁਹਾਡੇ ਤੋਂ ਚੁਆਨੀ ਵੀ ਨਹੀਂ ਮੰਗਦਾ, ਮੇਰੀ ਗੱਲ ਯਾਦ ਰੱਖਿਓ।
ਆਮ ਆਦਮੀ ਪਾਰਟੀ।
ਨਾਲੇ ਪਤਾ ਤਾਂ ਹੁਣ ਲੱਗਣਾ ਹੈ ਵਫਾਦਾਰਾਂ ਤੇ ਗੱਦਾਰਾਂ ਦਾ। ਠੀਕ ਹੈ?
ਠੀਕ ਹੈ।
ਤੁਹਾਡਾ ਵੀ ਲੱਗ ਜਾਂਦਾ ਪਤਾ ਹੁੰਦਾ, ਬੜੀਆਂ ਬੜੀਆਂ ਮਾਰਦੇ ਹੋ।
ਮਾਰੀਆਂ।
ਹੈਂ? ਵੱਟ ਨਹੀਂ ਚਿਗੜ ਭੁੱਲੀਆਂ ਕੱਢਣੀਆਂ, ਵੱਟ ਨੂੰ ਤੁਹਾਡੇ ਨਹੀਂ।
ਕੱਢ ਦਿਆਂਗੇ, ਕੱਢ ਦਿਆਂਗੇ, ਕੱਢ ਦਿਆਂਗੇ।
ਧੰਨਵਾਦ। ਬਸ ਜੇ ਤਾਂ ਇੱਕ ਮਿੰਟ, ਇੱਕ ਵਾਰ ਰਹਿ ਗਿਆ ਆਪਣਾ। ਬਿਜਲੀ ਵਾਲਾ ਕੋਡ ਕਰਤਾ, ਨੌਕਰੀ ਵਾਲਾ ਕੋਡ ਕਰਤਾ, ਇੱਕ ਹਜ਼ਾਰ ਹਜ਼ਾਰ ਦਾ ਤੁਹਾਡਾ ਵਾਅਦਾ ਇੱਕ ਪੈਂਡਿੰਗ ਰਹਿ ਗਿਆ ਕਿ ਇਕੱਤੀ ਮਾਰਚ ਸੁੱਕੀ ਨਹੀਂ ਜਾਂਦੇ, ਮੇਰੀ ਗੱਲ ਯਾਦ ਰੱਖਿਓ।
ਆਮ ਆਦਮੀ ਪਾਰਟੀ ਜਿੰਦਾਬਾਦ! ਆਮ ਆਦਮੀ ਪਾਰਟੀ
ਇੱਕ ਹੋਰ ਖੁਸ਼ਖਬਰੀ ਦਿਆਂ ਕਿ ਰਹਿਣ ਦਿਆਂ? ਖੁਸ਼ਖਬਰੀ ਦੇਵਾਂ ਕਿ ਰਹਿਣ ਦਿਆਂ? ਮੈਂ ਰਹਿਣ ਦੇ, ਛੱਡੋ ਪਰੇ। ਖੁਸ਼ਖਬਰੀ ਇਹ ਹੈ, ਉਹ ਖੜਤਾ ਜੋ ਇਹ ਥੋੜੀ ਨਹਿਰ ਕਿਹੜੀ ਵੱਜੀ ਹੈ? ਬੰਨੇ ਵਾਲਾ ਅੱਗੇ ਨਹੀਂ, ਮਾਈਨਰ ਕਿਹੜਾ ਵੱਜਦਾ?
ਬਰਕਤਵਾ।
ਬਰਕਤ ਵਾ ਬਣੀ ਜਾਂਦੀ ਹੈ ਬਣੀ?
ਹਾਂਜੀ ਹਾਂਜੀ।
ਠੀਕ ਬਣੀ ਜਾਂਦੀ ਹੈ ਹੈ?
ਹਾਂਜੀ ਹਾਂਜੀ, ਵਧੀਆ।
ਨਾਲੇ ਖੁਸ਼ਖਬਰੀ ਇਹ ਹੈ ਵੀ ਹੁਣ ਖੱਬੇ ਬਾਹਮਣੀ ਨੂੰ ਵੀ ਸੜਕ ਲਾਤੀ ਹੈ ਤੇ ਸੱਜੇ ਮੁਕਤਸਰ ਰੋਡ ਨੂੰ ਸੜਕ ਨਵੀਂ ਲਾਤੀ, ਇਕੱਤੀ ਮਾਰਚ ਤੋਂ ਪਹਿਲਾਂ।